ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਆਪਦੇ ਪਿੰਡ ਦੇ ਵਿੱਚ ਆ ਤੇ ਮੁੱਦਕੀ ਸ਼ਹਿਰ ਦੇ ਵਿੱਚ, ਅਮਰਦੀਪ ਬਾਈ ਕੇ ਘਰੇ ਮਿੱਤਰੋ, ਅਮਰਦੀਪ ਖੋਸੇ ਬਾਈ ਕੇ ਘਰੇ ਆ। ਜਾਨਵਰ ਤੁਹਾਨੂੰ ਇੱਕ ਵਿਖਾਉਣਾ ਵਾ ਮਿੱਤਰੋ, ਝੋਟੀ ਦਿਖਾਉਣੀ ਆ ਤੁਹਾਨੂੰ ਇੱਕ, ਜਿਹੜੇ ਦਾ ਭਰਾ ਨੇ ਲੈਣੀ ਹੈ ਦੁੱਧ ਨੂੰ ਤਾਂ ਫਿਰ ਉਹ ਇੱਕ ਵਾਰੀ ਗੌਰ ਨਾਲ ਵੇਖ ਲਿਆ ਜੇ, ਤੇ ਜਿਨ੍ਹਾਂ ਨੇ ਭਰਾਵੋ ਲੈਣੀ ਆ ਸੋਹਣੀ ਤੇ ਉਹ ਵੀਡੀਓ ਨੂੰ ਸਕਿਪ ਨਾ ਕਰਿਆ ਨਿਗਾਹ ਦਿਆ ਜੇ, ਤੇ ਹੋਰ ਕੋਈ ਵੇਖ ਲਿਆ ਜੇ। ਆਪਣੀਆਂ ਤਾਂ ਇੱਕ ਦੋ ਬੇਨਤੀਆਂ ਹੀ ਆ। ਹਾਂ, ਦੁੱਧੋਂ ਕਿੰਨੇ ਦਿਨਾਂ ਦੀ ਕੱਚੀ ਆ, ਕੀ ਡਿਟੇਲ ਆ, ਕਿਹੜੇ ਸੀਮਨ ਦੀ ਆ, ਮੈਂ ਤੁਹਾਡੀ ਕਰਾਉਣਾ ਗੱਲਬਾਤ ਬਾਈ ਅਮਨੇ ਦੇ ਨਾਲ। ਸਤਿ ਸ਼੍ਰੀ ਅਕਾਲ ਅਮਨੇ ਬਾਈ, ਕੀ ਹਾਲ ਆ ਵੀਰੇ?
ਸਤਿ ਸ੍ਰੀ ਅਕਾਲ। ਵਧੀਆ ਵਧੀਆ ਵਧੀਆ।
ਸਿਹਤਾਂ ਦੇ ਪਰਿਵਾਰ ਬਾਈ ਚੜ੍ਹਦੀ ਕਲਾ ਦੇ ਸਾਰੇ?
ਹਾਂਜੀ ਹਾਂਜੀ, ਚਲ।
ਅੱਛਾ, ਝੋਟੀ ਵੇਚਣੀ ਬ੍ਰਦਰ ਇੱਕ ਹਨਾ, ਕਿੰਨਵਾਂ ਸੂਆ ਇਹ ਵੀਰੇ?
ਹਾਂਜੀ ਹਾਂਜੀ। ਪਹਿਲਾ ਸੂਆ ਸੁਣ।
ਪਹਿਲਾ ਸੂਆ ਸੂਣੀ ਨੇ।
ਹਾਂਜੀ।
ਕਿੰਨੇ ਦਿਨ ਪਏ ਜਾਂਦੇ ਵੀਰੇ ਅਜੇ?
ਇਹ ਵੀ 4 ਕੁ ਦਿਨ ਲੱਗੂ।
4 ਦਿਨ। ਕਿਹੜੇ ਟੀਕੇ ਦੀ ਹੈ ਸੀਮਨ ਦੀ?
ਇਹ ਬਈ ਪਵਨ 2 ਦੀ ਹੈ, ਭੇਜ ਵੱਡੇ ਯਾਰ।
ਪਹੁੰਚਿਆ ਭੇਜੇ ਕੋਲੇ ਵੱਡਾ ਸਣ ਸੀ, ਕਿਆ ਬਾਤ ਆ ਹਨਾ। ਤੇ ਭੇਜੇ ਨੂੰ ਵੀ ਵਧਾਈਆਂ ਬਣਦੀਆਂ ਯਾਰ ਹਨਾ, ਸਣ ਭੇਜੇ ਦੇ ਕੋਲੇ ਵੀ ਟੌਪ ਟੌਪ ਹੀ ਆਇਆ ਹਨਾ।
ਵੇਲਾ ਦੱਸਦਾ ਨਾਲੇ ਆਪਾਂ ਇਹਨੂੰ ਕੋਈ ਵਾਈਟ ਮੈਚ ਜਾਂ ਲੇਵੇ ਵਾਲੀ ਕੋਈ।
ਹਾਂ ਵੀ ਖਰਾਕ ਵਗੈਰਾ ਨੂੰ ਉਹ ਤੇਰੀ ਪੜੀ ਹੋਵੇ ਤੇਰੀ।
ਹਾਂ ਕੱਲੀ।
ਅੱਛਾ, ਇਹ ਪਵਨ 2 ਦੀ ਆ ਅਮਨ ਬਾਈ ਹਨਾ।
ਹਾਂ ਬਈ,
ਇੱਕ ਗੱਲ ਹੋਰ ਆ ਅਮਨ ਵੀ, ਤੇਰੀ ਖੁਰਾਕ ਵੀ ਨਾਰਮਲ ਹੀ ਰਹਿੰਦੀ ਹੈ ਨਾ।
ਹਾਂ ਕੋਈ ਵਾਈਟ ਮੈਚ ਆਪਾਂ ਕੁਛ ਨਹੀਂ ਦਿੱਤਾ।
ਸੀਲ ਆਂਦੇ ਵੀਰੇ ਐ ਪਾ ਬੋਲੇ ਦੀ ਥੱਲੇ।
ਹਾਂ ਹਾਂ, ਠੰਡੀ ਸੀ। ਲੈ ਆ ਲੈ, ਬਹਿ ਜਾ ਆਪਣਾ ਇੱਧਰ ਹੀ ਬਹਿ ਜਾ।
ਹਾਂ ਹਾਂ ਆ ਚੀਜ਼ ਆ
ਇਹ ਨਹੀਂ ਮੈਨੂੰ ਹੀ ਭਾਉਂਦੀ, ਉਹ ਬਾਈ ਉਹਨੂੰ ਭਾ ਦੇਣਾ ਆ।
ਇਹ ਭਾਈ। ਅੱਛਾ, ਇਹਨੂੰ ਪਰਵਾਹ ਨਹੀਂ ਕੋਈ ਹਨਾ, ਇਹੋ ਜਿਹੀ ਤੇ 2000 ਵੱਧ ਲਾਇਆ ਜਗ੍ਹਾ ਸਿੰਘ ਨੂੰ ਕੀ ਲੈਣਾ ਯਾਰ, ਉਹ ਕੁੰਡੇ ਸਿੰਘਾਂ ਵਾਲੇ ਦੀ ਕੀ ਕਰਨੀ ਜਿਹਨੇ ਚੋਣ ਹੀ ਨਹੀਂ ਦੇਣਾ।
ਬਹਿ ਜਾ ਬਹਿ ਜਾ। ਇਹ ਨਹੀਂ ਵੀ ਆਪਾਂ ਹੀ ਬੈਠੇ ਯਾਰ, ਜਿਹਨੇ ਦੁੱਧ ਪੀਣਾ ਨਾ ਉਹ ਸਿੰਗ ਨਹੀਂ ਚਾਹੀਦਾ।
ਹਾਂ ਸਹੀ ਹੈ ਯਾਰ, ਇੰਨਾ ਮਾੜਾ ਵੀ ਨਹੀਂ ਸਿੰਘ।
ਠੀਕ ਆ, ਜਿਵੇਂ ਇਹਦੀ ਮਾਂ ਯਾਰ
ਹਾਂ, ਦੁੱਧ ਝੋਟੀ 12 ਕਿਲੋ ਦੇ ਦੂ, ਪੁੜਾ ਪੁੜਾ ਬਹੁਤ ਚੰਗਾ ਝੋਟੀ ਦਾ ਨਾ।
ਸੇਵਾ ਨਾਲ ਆ ਬਾਈ, ਜੇ ਹੁਣ ਜਾ ਕੇ ਪਾਉਣਾ ਹੀ ਕੁਛ ਨਹੀਂ ਤੇ ਫੇਰ ਐਂ ਹੁੰਦਾ
ਹੂੰ ਹੂੰ ਕਿੰਨੇ ਦੀ ਦੇ ਦਈਏ ਆਪਣੇ ਬਾਈ, ਕਿੰਨੇ ਦੀ ਦੇ ਦਈਏ?
ਲੈ ਉਵੇਂ ਵੀ ਹੈ। ਇਹ 95,000 ਕਰਦਾ ਹੀ ਕਰਦਾ ਲੈ ਜਿਵੇਂ ਮਰਜ਼ੀ
ਮਾਨ ਤਾਨ ਖੁੱਲਾ ਡੁੱਲਾ ਕਰਨਾ ਪੈਣਾ ਹੈ। 80 82 ਤੋਂ ਆਣਾ ਵੀ ਪੈਸੇ, ਜੇ ਤਾਂ ਵੇਖਣੀ ਬਿਊਟੀ ਤੇ ਫਿਰ ਤਾਂ ਨਹੀਂ ਝੋਟੀ ਹੈਗੀ ਅਗਲਾ ਕਵੇ, ਪਰ ਇੰਨੀ ਮਾੜੀ ਵੀ ਨਹੀਂ।
ਇੱਥੋਂ ਤੈਨੂੰ
ਤੇ ਜੇ ਵੇਖਣੀ ਆ ਮਿੱਤਰੋ ਦੁੱਧ।
ਚੜ ਦਈਏ ਜਾਂ ਦੀ
ਅੱਛਾ, ਪੈਰਾਂ ਨੂੰ ਕੀ ਗੱਲ ਹੋ ਗਈ ਬਈ?
ਪੈਰਾਂ ਦੇ ਬਈ ਇਹ ਨਾ ਥੋੜਾ ਥਾਂ ਭੀੜਾ ਪੱਕੇ ਥਾਂ ਤੇ ਬੰਨੀ ਰਹਿੰਦੀ ਨਾ, ਆਵੇ ਆ ਸੋਚ ਜੀ ਹਨਾ, ਮੁੜ ਕੇ ਅਗਲਾ ਆਖੇ ਬਈ ਦੱਸਿਆ ਨਹੀਂ ਆਪਾਂ ਪਹਿਲਾਂ ਆਣੇ ਆ।
ਹਾਂ
ਆਵੇ ਉਵੇਂ ਪੋਲੇ ਪੋਲੇ ਕੋਈ ਨਹੀਂ ਗੱਲ ਕਰੜੇ ਲੈ ਅੱਛਾ ਕੋਈ ਨਹੀਂ ਨਾ,
ਹਾਂ, ਉਹ ਚੰਗਾ ਵੀ ਮਾੜਾ ਉਵੇਂ ਨਹੀਂ ਹੈਗੇ, ਇਧਰਲਾ ਵੀ ਹੈਗਾ ਨਾ, ਉਹ ਮੈਂ ਹਟ ਜਾਂਦੀ ਹੋਣੀ ਆਉਂਦੀ ਆਈ ਹੋਣੀ ਆ।
ਉਹ ਤਾਂ ਹਟ ਜਾਂਦੇ, ਸੂਏ ਤੋਂ ਹਟ ਜੂਗੀ। ਉਹ ਕਹਿੰਦਾ ਸੀ, ਮੈਂ ਪੁੱਛਿਆ ਹੀ ਡਾਕਟਰ ਨੂੰ।
ਹੂੰ ਹੂੰ ਕੋਈ ਚੱਕਰ ਨਹੀਂ।
ਆਪਾਂ ਵੇਚਦੇ ਵੇਚ ਜਿੰਨੇ ਦਾ ਤੈਨੂੰ ਲੱਗਦੀ ਵੇਚ, ਤੂੰ ਦੱਸ ਦੇ ਵੇਚਦੇ ਯਾਰ।
ਮੈਂ ਵੇਚ ਦਿਆਂ, ਕਿੰਨੇ ਦੀ ਵੇਚਾਂ? ਨਹੀਂ ਯਾਰ, ਐ ਟਿਕਾਣੇ ਤੇ ਲੇਵੇ ਲੂਵੇ ਬੜੀ ਸੋਹਣੀ ਝੋਟੀ ਦਾ ਪੁੜਾ ਬੜਾ ਬਹੁਤ ਚੰਗਾ ਲੱਗਾ, ਲੋਕ ਜੋ ਮਰਜ਼ੀ ਕਹੀ ਜਾਣ ਯਾਰ।
ਅੱਗੇ ਵੀ ਉਹ ਗਾਂ ਮੇਰੀ ਸੀ, ਤੂੰ ਕਹਿ ਵੀ ਇੰਨੇ ਦੇ ਗਿਆ ਚੱਲ ਯਾਰ, ਤੂੰ ਤਾਂ ਦੋ ਫੋਨ ਆਏ ਤਾਂ ਆਪਾਂ ਕਹਿ ਚੱਕ।
ਹੂੰ ਚੱਲ ਕੋਈ ਨਾ, ਫਿਰ ਆਪੇ ਕਰ ਲਈ ਗੱਲ ਫੋਨ ਤੇ ਤੂੰ ਹਨਾ, ਸੈਟਿੰਗ ਭਾਲੀ ਜਿਵੇਂ ਕਿਸੇ ਨੂੰ ਭਰਾ ਨੂੰ ਦੇ ਦੂਗੀ ਹਨਾ, ਦੇ ਦੀ ਪਰ ਮੋੜੀ ਨਾ।
ਠੀਕ ਹੈ। ਆਪਣੇ ਘਰ ਦੀ ਆਪਾਂ ਕਿਹੜਾ ਮੁੱਲ ਲਿਆਂਦੀ।
ਹਾਂ, ਯਾਦ ਕਰੂਗਾ ਯਾਰ। ਇਹ ਗੱਭਣ ਕਿਹੜੇ ਤੋਂ ਬਈ?
ਇਹ ਗੁਰਭੇਜ ਕੋਲ ਜਿਹੜਾ ਹੁਣ ਉਸੇ ਦੀ।
ਉਸ ਦੀ ਸੀ। ਨੰਬਰ ਕਿੰਨਾ ਆ ਗਿਆ ਉਹਨੇ?
97791 46215।
ਇੱਕ ਵਾਰੀ ਹੋਰ ਆਓ।
97791 46215।
ਠੀਕ ਹੈ ਬਈ। ਲੈ ਵੀ ਮਿੱਤਰੋ, ਪਿੰਡ ਆ ਮੁੱਦਕੀ, ਜ਼ਿਲ੍ਹਾ ਵਾ ਫਿਰੋਜ਼ਪੁਰ, ਤੇ ਥੋੜਾ ਜਿਹਾ ਗਲੀ ਦੇ ਕੋਲੇ ਘਰ ਆ ਗਿਆ ਨਾ ਆਪਣਾ। ਇਹ ਕਿਹੜਾ ਮਹੱਲਾ ਆ ਗਿਆ?
ਬਸ ਆਹ ਚੌਂਕ ਚ ਆ ਗਿਆ, ਮੱਘਰ ਕੀ ਵਾਲੀ ਗਲੀ ਆ ਗਈ, ਚੌਂਕ ਦੇ ਵਿੱਚ ਹੀ।
ਮੱਘਰ ਹਕੀਮ ਵਾਲੀ ਗਲੀ। ਧੰਨਵਾਦ।